Punjabi Ekta ਚੈਨਲ ਦੇਖ ਰਹੇ ਸਾਰੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅੱਜ ਦੀਆਂ ਵੱਡੀਆਂ ਖਬਰਾਂ। ਪੂਰੇ ਪੰਜਾਬ 'ਚ ਰਾਸ਼ਨ ਕਾਰਡਾਂ ਬਾਰੇ ਮੁੱਖ ਮੰਤਰੀ bhagwant mann ਵੱਲੋਂ ਵੱਡੀ ਖਬਰ, ਕਰਤਾ ਨਵਾਂ ਐਲਾਨ। bhagwant mann ਨੇ ਕਾਗਜ਼ੀ ਸੀਐਮ ਵਾਲੇ ਬਿਆਨ ਤੇ ਪੀਐਮ ਮੋਦੀ ਨੂੰ ਦਿੱਤਾ ਠੋਕਵਾਂ ਜਵਾਬ, ਸੁਣਾਈਆਂ ਖਰੀਆਂ ਖਰੀਆਂ। ਗੁਰਦਾਸਪੁਰ 'ਚ ਬੀਡੀਪੀਓ ਸਣੇ ਛੇ ਮੁਲਾਜ਼ਮ ਕੀਤੇ ਮੁਅੱਤਲ, ਚੋਣ ਡਿਊਟੀ 'ਚ ਕੁਤਾਹੀ ਵਰਤਣ ਤੇ ਕੀਤੀ ਗਈ ਕਾਰਵਾਈ। ਪੰਜਾਬ ਦੇ ਠੇਕਿਆਂ ਬਾਰੇ ਵੱਡੀ ਖਬਰ, ਅੱਜ ਤੋਂ ਅੜਤਾਲੀ ਘੰਟਿਆਂ ਤੱਕ ਠੇਕੇ ਬੰਦ ਰੱਖਣ ਦੇ ਹੁਕਮ ਜਾਰੀ। ਸੁਖਬੀਰ ਸਿੰਘ ਬਾਦਲ ਨੇ ਘੇਰੀ ਪੰਜਾਬ ਸਰਕਾਰ, ਨਾਲ ਹੀ ਕਾਂਗਰਸ ਤੇ ਭਾਜਪਾ ਤੇ ਵੀ ਸਾਧੇ ਨਿਸ਼ਾਨੇ। ਪੰਜਾਬ 'ਚ ਗਰਮੀ ਤੋਂ ਮਿਲੇਗੀ ਰਾਹਤ, ਮੌਸਮ ਵਿਭਾਗ ਨੇ ਇੱਕ ਤੇ ਦੋ ਜੂਨ ਨੂੰ ਮੀਂਹ ਪੈਣ ਦੀ ਕੀਤੀ ਭਵਿੱਖਬਾਣੀ। ਭਾਰਤ ਦੇ ਸਾਬਕਾ ਪ੍ਰਧਾਨ ਮੰਤਰੀ ਡਾਕਟਰ ਮਨਮੋਹਨ ਸਿੰਘ ਨੇ ਪੀਐਮ ਮੋਦੀ ਤੇ ਸਾਧਿਆ ਨਿਸ਼ਾਨਾ, ਕਿਹਾ ਭਾਜਪਾ ਨੇ ਪੰਜਾਬ ਤੇ ਪੰਜਾਬੀਅਤ ਨੂੰ ਬਦਨਾਮ ਕਰਨ ਵਿੱਚ ਕੋਈ ਕਸਰ ਨਹੀਂ ਛੱਡੀ। ਵਿਜੀਲੈਂਸ ਬਿਊਰੋ ਦਾ ਵੱਡਾ ਐਕਸ਼ਨ, ਪੱਚੀ ਹਜ਼ਾਰ ਰੁਪਏ ਦੀ ਰਿਸ਼ਵਤ ਲੈਂਦਾ ਹਸਪਤਾਲ ਦਾ ਮੁਲਾਜ਼ਮ ਕੀਤਾ ਕਾਬੂ। ਪੰਜਾਬ ਦੇ ਮੁੱਖ ਮੰਤਰੀ bhagwant mann ਨੇ ਪੰਜਾਬ 'ਚ ਰਾਸ਼ਨ ਕਾਰਡਾਂ ਬਾਰੇ ਨਵਾਂ ਐਲਾਨ ਕੀਤਾ ਹੈ। ਉਹਨਾਂ ਨੇ ਕਿਹਾ ਕਿ ਪਿਛਲੇ ਦਿਨਾਂ ਤੋਂ ਇੱਕ ਖਬਰ ਚੱਲ ਰਹੀ ਹੈ, ਇੱਕ ਅਖਬਾਰ ਹੈ ਜਿਹੜਾ ਵਿਕ ਕੇ ਛਪਦਾ ਹੈ ਅਤੇ ਉਹ ਲਿਖ ਰਹੇ ਹਨ ਕਿ ਸਾਵਧਾਨ ਹੋ ਜਾਓ, ਸਰਕਾਰ ਗਰੀਬਾਂ ਅਤੇ ਦਲਿਤਾਂ ਦੇ ਪੈਂਤੀ ਲੱਖ ਕਾਰਡ ਕੱਟ ਰਹੀ ਹੈ। ਉਹਨਾਂ ਨੇ ਕਿਹਾ ਕਿ ਅਸੀਂ ਤਾਂ ਕਾਰਡ ਵਧਾਉਣੇ ਨੇ ਅਤੇ ਅਸੀਂ ਲੋਕਾਂ ਨੂੰ ਨਵੀਂ ਕਣਕ ਦੇਣੀ ਹੈ, ਜਿਹੜੀ ਕਣਕ ਮੇਰੇ ਘਰੇ ਆਉਂਦੀ ਹੈ ਉਹੀ ਸਾਰਿਆਂ ਦੇ ਘਰੇ ਜਾਵੇਗੀ ਤੇ ਪੰਜਾਬ ਦੇ ਲੋਕਾਂ ਦਾ ਕੋਈ ਵੀ ਕਾਰਡ ਨਹੀਂ ਕੱਟਿਆ ਜਾਵੇਗਾ ਤੇ ਜਿਹੜੇ ਲੋਕਾਂ ਦੇ ਕਾਰਡ ਨਹੀਂ ਹਨ ਉਹਨਾਂ ਨੂੰ ਬਿਨਾਂ ਕਾਰਡ ਤੋਂ ਵੀ ਕਣਕ ਦੇਵਾਂਗੇ, ਕੋਈ ਵੀ ਪੰਜਾਬ ਦੀ ਧਰਤੀ ਤੇ ਭੁੱਖਾ ਨਹੀਂ ਸੋਵੇਗਾ। ਸੀਐਮ ਮਾਨ ਨੇ ਕਿਹਾ ਕਿ ਜਿਸ ਅਖਬਾਰ ਨੇ ਇਹ ਖਬਰ ਛਾਪੀ ਹੈ ਉਹ ਅਖਬਾਰ ਦਾ ਮਾਲਿਕ ਸ਼ਹੀਦਾਂ ਦੇ ਕਫਨਾਂ ਚੋਂ ਵੀ ਪੈਸੇ ਖਾ ਗਿਆ ਹੈ ਤੇ ਉਸ ਦੀ ਜਾਂਚ ਚੱਲ ਰਹੀ ਹੈ। ਉਹਨਾਂ ਨੇ ਕਿਹਾ ਕਿ ਸਾਰਿਆਂ ਨੂੰ ਇਹ ਗੱਲ ਦੱਸੋ ਕਿ ਇਹੋ ਜਿਹੀਆਂ ਅਫਵਾਹਾਂ ਦੇ ਪਿੱਛੇ ਨਹੀਂ ਲੱਗਣਾ। ਪੰਜਾਬ 'ਚ ਪੈ ਰਹੀ ਗਰਮੀ ਦੇ ਨਾਲ ਨਾਲ ਲੋਕ ਸਭਾ ਚੋਣਾਂ ਕਾਰਨ ਸਿਆਸੀ ਪਾਰਾ ਵੀ ਚੜ੍ਹਿਆ ਹੋਇਆ ਹੈ। ਸੂਬੇ ਵਿੱਚ ਇੱਕ ਜੂਨ ਨੂੰ VOTING ਹੋਣ ਜਾ ਰਹੀ ਹੈ ਤੇ ਚੋਣ ਪ੍ਰਚਾਰ ਵੀ ਖਤਮ ਹੋ ਗਿਆ ਹੈ। ਇਸ ਵਿਚਾਲੇ ਲੀਡਰਾਂ ਵੱਲੋਂ ਇੱਕ ਦੂਜੇ ਤੇ ਬਿਆਨਬਾਜ਼ੀ ਕੀਤੀ ਜਾ ਰਹੀ ਹੈ ਅਤੇ ਇਸੇ ਤਹਿਤ ਪੰਜਾਬ ਦੇ ਮੁੱਖ ਮੰਤਰੀ bhagwant mann ਨੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੇ ਬਿਆਨ ਦਾ ਮੋੜਵਾਂ ਜਵਾਬ ਦਿੱਤਾ ਹੈ। ਦਰਅਸਲ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਪੰਜਾਬ ਫੇਰੀ ਦੌਰਾਨ ਭਗਵੰਤ ਮਾਨ ਦੀ ਅਰਵਿੰਦ ਕੇਜਰੀਵਾਲ ਨਾਲ ਜੇਲ੍ਹ ਵਿੱਚ ਹੋਈ ਮੁਲਾਕਾਤ ਤੇ ਤੰਜ ਕੱਸਦਿਆਂ ਉਹਨਾਂ ਨੂੰ ਕਾਗਜ਼ੀ ਅਤੇ ਰਿਮੋਟ ਤੇ ਚੱਲਣ ਵਾਲਾ ਮੁੱਖ ਮੰਤਰੀ ਕਿਹਾ ਸੀ ਅਤੇ ਹੁਣ ਮੁੱਖ ਮੰਤਰੀ bhagwant mann ਨੇ ਟਵੀਟ ਕਰਕੇ ਇਸ ਬਿਆਨ ਦਾ ਜਵਾਬ ਦਿੱਤਾ ਹੈ। ਉਹਨਾਂ ਨੇ ਕਿਹਾ ਕਿ ਜਿਹੜਾ ਬੰਦਾ ਮੋਦੀ ਸਾਹਿਬ ਦੇ ਦਿੱਲੀ ਦਰਬਾਰ ਵਿੱਚ ਹਾਜ਼ਰੀ ਨਹੀਂ ਲਗਵਾਉਂਦਾ ਉਸ ਨੂੰ ਭਾਜਪਾ ਤੋਂ ਬਾਹਰ ਕੱਢ ਦਿੱਤਾ ਜਾਂਦਾ ਹੈ। ਉਹਨਾਂ ਨੇ ਟਵੀਟ ਵਿੱਚ ਮਨੋਹਰ ਲਾਲ ਖੱਟੜ, ਸ਼ਿਵਰਾਜ ਚੌਹਾਨ, ਵਸੁੰਧਰਾ ਰਾਜ ਤੇ ਡਾਕਟਰ ਰਮਨ ਸਿੰਘ ਦਾ ਵੀ ਜ਼ਿਕਰ ਕੀਤਾ ਹੈ। ਸੀਐਮ ਮਾਨ ਨੇ ਲਿਖਿਆ ਕਿ ਮੋਦੀ ਸਾਹਿਬ, ਜਿਹੜਾ ਬੰਦਾ ਤੁਹਾਡੇ ਦਿੱਲੀ ਦਰਬਾਰ 'ਚ ਹਾਜ਼ਰੀ ਨਹੀਂ ਲਗਵਾਉਂਦਾ ਉਸ ਨੂੰ ਤੁਸੀਂ ਬੀਜੇਪੀ 'ਚੋਂ ਬਾਹਰ ਕੱਢ ਦਿੰਦੇ ਹੋ ਤੇ ਸਾਨੂੰ ਕਾਗਜ਼ੀ ਤੇ ਰਿਮੋਟ ਤੇ ਚੱਲਣ ਵਾਲਾ ਸੀਐਮ ਦੱਸਦੇ ਹੋ। ਪ੍ਰਧਾਨ ਮੰਤਰੀ ਜੀ ਇਹ ਵੀ ਦੱਸ ਦਵੋ ਕਿ ਮਨੋਹਰ ਲਾਲ ਖੱਟੜ, ਸ਼ਿਵਰਾਜ ਚੌਹਾਨ, ਵਸੁੰਧਰਾ ਰਾਜੇ, ਡਾਕਟਰ ਰਮਨ ਸਿੰਘ ਕਿੱਥੇ ਹਨ? ਪੰਜਾਬ 'ਚ ਲੋਕ ਸਭਾ ਚੋਣਾਂ ਦੀਆਂ ਵੋਟਾਂ ਪੈਣ ਤੋਂ ਪਹਿਲਾਂ ਹੀ ਚੋਣ ਕਮਿਸ਼ਨ ਨੇ ਵੱਡੀ ਕਾਰਵਾਈ ਕੀਤੀ ਹੈ। ਗੁਰਦਾਸਪੁਰ ਲੋਕ ਸਭਾ ਸੀਟ ਅਧੀਨ ਪੈਂਦੇ ਫਤਿਹਗੜ੍ਹ ਚੂੜੀਆਂ ਵਿੱਚ ਚੋਣ ਜ਼ਾਬਤੇ ਨੂੰ ਸਹੀ ਢੰਗ ਨਾਲ ਲਾਗੂ ਨਾ ਕਰਨ ਵਾਲੇ ਹਲਕਾ ਫਤਿਹਗੜ੍ਹ ਚੂੜੀਆਂ ਦੇ ਬੀਡੀਪੀਓ ਸਮੇਤ ਛੇ ਮੁਲਾਜ਼ਮਾਂ ਨੂੰ ਜ਼ਿਲ੍ਹਾ ਚੋਣ ਅਫਸਰ ਨੇ ਮੁਅੱਤਲ ਕਰ ਦਿੱਤਾ ਹੈ।
ਗੁਰਦਾਸਪੁਰ ਦੇ ਰਿਟਰਨਿੰਗ ਅਫਸਰ ਜ਼ਿਲ੍ਹਾ ਚੋਣ ਅਫਸਰ ਨੇ ਚੋਣ ਜ਼ਾਬਤੇ ਦੀ ਉਲੰਘਣਾ ਦੀਆਂ ਸ਼ਿਕਾਇਤਾਂ ਮਿਲਣ ਮਗਰੋਂ ਇਹ ਕਾਰਵਾਈ ਕੀਤੀ ਹੈ। ਇਨ੍ਹਾਂ ਵਿਅਕਤੀਆਂ ਵਿੱਚ ਪ੍ਰਗਟ ਸਿੰਘ ਬੀਡੀਪੀਓ, ਕੁਲਜਿੰਦਰ ਸਿੰਘ ਪਿੰਡ ਵਿਕਾਸ ਅਫਸਰ, ਮੇਜਰ ਸਿੰਘ ਪੰਚਾਇਤ ਸਕੱਤਰ, ਵਿਲੀਅਮ ਮਸੀਹ, ਸੁਖਜੀਤ ਸਿੰਘ ਅਤੇ ਸ਼ਮਸ਼ੇਰ ਸਿੰਘ ਸਾਰੇ ਗ੍ਰਾਮ ਰੁਜ਼ਗਾਰ ਸੇਵਕਾਂ ਨੂੰ ਤੁਰੰਤ ਪ੍ਰਭਾਵ ਨਾਲ ਮੁਅੱਤਲ ਕਰ ਦਿੱਤਾ ਗਿਆ ਹੈ। ਕਮਿਸ਼ਨ ਨੂੰ ਹਲਕਾ ਫਤਿਹਗੜ੍ਹ ਚੂੜੀਆਂ ਦੇ ਵਿਧਾਇਕਾਂ ਵੱਲੋਂ ਸ਼ਿਕਾਇਤ ਮਿਲੀ ਸੀ ਕਿ ਸਰਕਾਰੀ ਪਾਰਕ ਵਿੱਚ ਇੰਟਰਲੋਕ ਟਾਈਲਾਂ ਲਗਾਈਆਂ ਜਾ ਰਹੀਆਂ ਹਨ, ਜੋ ਕਿ ਚੋਣ ਜ਼ਾਬਤੇ ਦੀ ਉਲੰਘਣਾ ਹੈ। ਮਾਮਲੇ ਦੀ ਜਾਂਚ ਕਰਨ ਤੋਂ ਬਾਅਦ ਇਹ ਸ਼ਿਕਾਇਤ ਸੱਚੀ ਪਾਈ ਗਈ ਅਤੇ ਇਸ ਸੰਬੰਧੀ ਆਮ ਆਦਮੀ ਪਾਰਟੀ ਦੇ ਜ਼ਿਲ੍ਹਾ ਪ੍ਰਧਾਨ ਦਿਹਾਤੀ ਗੁਰਦਾਸਪੁਰ ਨੂੰ ਨੋਟਿਸ ਜਾਰੀ ਕੀਤਾ ਗਿਆ। ਪਾਰਕ ਵਿੱਚ ਇਹਨਾਂ ਟਾਈਲਾਂ ਨੂੰ ਰੱਖਣ ਵਾਲੇ ਨੁਮਾਇੰਦਿਆਂ ਖਿਲਾਫ ਕੇਸ ਦਰਜ ਕਰਨ ਲਈ ਐਸਐਸਪੀ ਨੂੰ ਪੱਤਰ ਲਿਖਿਆ ਗਿਆ ਹੈ ਅਤੇ ਪੇਂਡੂ ਵਿਕਾਸ ਤੇ ਪੰਚਾਇਤ ਵਿਭਾਗ ਦੇ ਡਾਇਰੈਕਟਰ ਓਮ ਪ੍ਰਕਾਸ਼ ਅਤੇ ਕੁਲਦੀਪ ਸਿੰਘ ਖਿਲਾਫ ਚੋਣ ਜ਼ਾਬਤਾ ਲਾਗੂ ਨਾ ਕਰਵਾਉਣ ਲਈ ਮੁਅੱਤਲ ਕਰਕੇ ਅਨੁਸ਼ਾਸਨੀ ਕਾਰਵਾਈ ਕਰਨ ਲਈ ਕਿਹਾ ਹੈ। ਚੋਣਾਂ ਦੇ ਮੱਦੇਨਜ਼ਰ ਐਕਸਾਈਜ਼ ਵਿਭਾਗ ਵੱਲੋਂ ਕੱਲ੍ਹ ਸ਼ਾਮ ਛੇ ਵਜੇ ਤੋਂ ਸ਼ਰਾਬ ਦੀ ਵਿਕਰੀ ਤੇ ਰੋਕ ਦੇ ਹੁਕਮ ਜਾਰੀ ਕੀਤੇ ਗਏ ਹਨ। ਇਸ ਦੇ ਮੱਦੇਨਜ਼ਰ ਸ਼ਰਾਬ ਦੇ ਠੇਕਿਆਂ, ਬੀਰਾਂ, ਬਾਰਾਂ, ਰੈਸਟੋਰੈਂਟਾਂ ਅਤੇ ਹੋਟਲਾਂ ਵਿੱਚ ਅੜਤਾਲੀ ਘੰਟਿਆਂ ਤੱਕ ਸ਼ਰਾਬ ਦੀ ਵਿਕਰੀ ਨਹੀਂ ਹੋਵੇਗੀ। ਅਧਿਕਾਰੀ ਇਸ ਨੂੰ ਸਖਤੀ ਨਾਲ ਲਾਗੂ ਕਰਵਾਉਣ ਲਈ ਲਗਾਤਾਰ ਜਾਂਚ ਪ੍ਰਕਿਰਿਆ ਜਾਰੀ ਰੱਖਣਗੇ। ਐਕਸਾਈਜ਼ ਅਧਿਕਾਰੀ ਨੇ ਦੱਸਿਆ ਕਿ ਚੋਣ ਕਮਿਸ਼ਨ ਦੇ ਹੁਕਮਾਂ ਤੇ ਪੰਜਾਬ ਐਕਸਾਈਜ਼ ਐਕਟ ਦੀ ਧਾਰਾ ਚੁਰੰਜਾ ਮੁਤਾਬਿਕ ਤੀਹ ਮਈ ਨੂੰ ਸ਼ਾਮ ਛੇ ਵਜੇ ਤੋਂ ਠੇਕੇ ਬੰਦ ਕਰਵਾ ਦਿੱਤੇ ਜਾਣਗੇ ਅਤੇ ਇੱਕ ਜੂਨ ਨੂੰ ਸ਼ਾਮ ਛੇ ਵਜੇ ਤੱਕ ਸ਼ਰਾਬ ਦੀ ਵਿਕਰੀ ਤੇ ਪੂਰੀ ਤਰ੍ਹਾਂ ਰੋਕ ਰਹੇਗੀ। ਵਿਭਾਗ ਵੱਲੋਂ ਅੜਤਾਲੀ ਘੰਟਿਆਂ ਲਈ ਡਰਾਈ ਡੇ ਦਾ ਐਲਾਨ ਕੀਤਾ ਗਿਆ ਹੈ। ਇਸੇ ਤਰ੍ਹਾਂ ਚਾਰ ਜੂਨ ਨੂੰ ਵੋਟਾਂ ਦੀ ਗਿਣਤੀ ਵਾਲੇ ਦਿਨ ਵੀ ਇਹੀ ਨਿਯਮ ਲਾਗੂ ਰਹੇਗਾ ਤੇ ਪੂਰਾ ਦਿਨ ਸ਼ਰਾਬ ਨਹੀਂ ਮਿਲੇਗੀ। ਐਕਸਾਈਜ਼ ਅਧਿਕਾਰੀਆਂ ਨੇ ਦੱਸਿਆ ਕਿ ਸ਼ਰਾਬ ਦੀ ਵਿਕਰੀ ਤੇ ਰੋਕ ਦੇ ਹੁਕਮਾਂ ਨੂੰ ਲਾਗੂ ਕਰਵਾਉਣ ਲਈ ਅਧਿਕਾਰੀਆਂ ਨੂੰ ਲਗਾਤਾਰ ਚੈਕਿੰਗ ਕਰਨ ਦੇ ਹੁਕਮ ਦਿੱਤੇ ਗਏ ਹਨ। ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੇ ਪੰਜਾਬ ਦੀ bhagwant mann ਸਰਕਾਰ ਤੇ ਵੱਡਾ ਹਮਲਾ ਬੋਲਿਆ ਹੈ। ਉਹਨਾਂ ਨੇ ਕਿਹਾ ਕਿ ਮੁੱਖ ਮੰਤਰੀ bhagwant mann ਵੱਲੋਂ ਪੰਜਾਬੀਆਂ ਨੂੰ ਝੂਠੇ ਵਾਅਦੇ ਕਰਕੇ ਮੂਰਖ ਬਣਾਉਣ ਦੀ ਮੈਂ ਨਿਖੇਧੀ ਕਰਦਾ ਹਾਂ। ਉਹਨਾਂ ਨੇ ਕਿਹਾ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਔਰਤਾਂ ਨੂੰ ਇੱਕ ਹਜ਼ਾਰ ਰੁਪਏ ਪ੍ਰਤੀ ਮਹੀਨਾ ਦੇਣ 'ਚ ਨਾਕਾਮ ਰਹੀ ਹੈ ਤੇ ਹੁਣ ਸੂਬੇ ਦੀ ਹਰ ਔਰਤ ਨੂੰ ਸਤਾਈ ਹਜ਼ਾਰ ਰੁਪਏ ਦੀ ਕਰਜ਼ਾਈ ਹੈ। ਉਹਨਾਂ ਨੇ ਕਿਹਾ ਕਿ ਉਹਨਾਂ ਦੀ ਸਰਕਾਰ ਇਹ ਦੱਸਣ ਦੀ ਬਜਾਏ ਕਿ ਔਰਤਾਂ ਨੂੰ ਇਹ ਰਾਸ਼ੀ ਜਾਰੀ ਕਰਨ 'ਚ ਕਿਉਂ ਨਾਕਾਮ ਰਹੀ ਹੈ, ਉਹ ਹੁਣ ਉਹਨਾਂ ਨੂੰ ਗਿਆਰਾਂ ਸੌ ਰੁਪਏ ਪ੍ਰਤੀ ਮਹੀਨਾ ਦੇਣ ਦਾ ਵਾਅਦਾ ਕਰ ਰਹੀ ਹੈ। ਇਸ ਦੇ ਨਾਲ ਹੀ ਸੁਖਬੀਰ ਬਾਦਲ ਨੇ ਕੇਂਦਰ ਸਰਕਾਰ ਦੇ ਨਾਲ ਨਾਲ ਕਾਂਗਰਸ ਪਾਰਟੀ ਦੀ ਵੀ ਨਿਖੇਧੀ ਕੀਤੀ। ਉਹਨਾਂ ਨੇ ਕਿਹਾ ਕਿ ਭਾਜਪਾ ਦੀ ਅਗਵਾਈ ਵਾਲੀ ਕੇਂਦਰ ਸਰਕਾਰ ਨੇ ਆਰ ਐਸ ਐਸ ਨੂੰ ਤਖਤ ਸ੍ਰੀ ਹਜੂਰ ਸਾਹਿਬ ਤੇ ਸ੍ਰੀ ਪਟਨਾ ਸਾਹਿਬ ਦਾ ਪ੍ਰਬੰਧ ਸੰਭਾਲਣ ਦੀ ਇਜਾਜ਼ਤ ਦੇ ਦਿੱਤੀ ਹੈ। ਉਹਨਾਂ ਨੇ ਕਿਹਾ ਕਿ ਸਿੱਖ ਕੌਮ ਦੀਆਂ ਭਾਵਨਾਵਾਂ ਦੇ ਉਲਟ ਵੱਖਰੀ ਗੁਰਦੁਆਰਾ ਕਮੇਟੀ ਬਣਾਉਣ ਲਈ ਸ਼੍ਰੋਮਣੀ ਕਮੇਟੀ ਨੂੰ ਭੰਗ ਕੀਤਾ ਗਿਆ ਹੈ। ਉਹਨਾਂ ਨੇ ਕਿਹਾ ਕਿ ਇਸੇ ਤਰ੍ਹਾਂ ਕੇਂਦਰ ਸਰਕਾਰ ਦੋ ਹਜ਼ਾਰ ਉੱਨੀ ਵਿੱਚ ਬੰਦੀ ਸਿੰਘਾਂ ਨੂੰ ਰਿਹਾ ਕਰਨ ਦੇ ਆਪਣੇ ਵਾਅਦੇ ਤੋਂ ਪਿੱਛੇ ਹਟ ਗਈ ਹੈ, ਜਿਸ ਕਾਰਨ ਸਿੱਖਾਂ 'ਚ ਭਾਰੀ ਰੋਸ ਹੈ। ਪੰਜਾਬ 'ਚ ਜਿੱਥੇ ਇੱਕ ਪਾਸੇ ਪੈ ਰਹੀ ਅੱਤ ਦੀ ਗਰਮੀ ਨੇ ਲੋਕਾਂ ਦੇ ਵੱਟ ਕੱਢ ਕੇ ਰੱਖ ਦਿੱਤੇ ਹਨ, ਉੱਥੇ ਹੀ ਦੂਜੇ ਪਾਸੇ ਹੁਣ ਮੌਸਮ ਬਦਲਣਾ ਸ਼ੁਰੂ ਹੋ ਗਿਆ ਹੈ। ਬੀਤੇ ਦਿਨੀ ਸੂਬੇ ਦੇ ਕਈ ਹਿੱਸਿਆਂ ਵਿੱਚ ਹਲਕੀ ਬੂੰਦਾਬਾਂਦੀ ਹੋਈ ਹੈ। ਮੌਸਮ ਵਿਭਾਗ ਮੁਤਾਬਿਕ ਪੱਛਮੀ ਗੜਬੜੀ ਸਰਗਰਮ ਹੋ ਰਹੀ ਹੈ, ਜਿਸ ਦਾ ਪੰਜਾਬ ਵਿੱਚ ਵੀ ਅਸਰ ਵੇਖਣ ਨੂੰ ਮਿਲੇਗਾ। ਇਸ ਵਿੱਚ ਇਸ ਪੱਛਮੀ ਗੜਬੜੀ ਕਾਰਨ ਪੰਜਾਬ ਵਿੱਚ ਇੱਕ ਤੇ ਦੋ ਜੂਨ ਨੂੰ ਬਾਰਿਸ਼ ਹੋ ਸਕਦੀ ਹੈ। ਮੌਸਮ ਵਿਭਾਗ ਮੁਤਾਬਿਕ ਆਉਣ ਵਾਲੇ ਦੋ ਤੋਂ ਤਿੰਨ ਦਿਨਾਂ ਵਿੱਚ ਤਾਪਮਾਨ ਵਿੱਚ ਗਿਰਾਵਟ ਆਉਣ ਦੀ ਸੰਭਾਵਨਾ ਜਤਾਈ ਗਈ ਹੈ। ਮਿਲੀ ਜਾਣਕਾਰੀ ਅਨੁਸਾਰ ਪੰਜਾਬ ਦੇ ਸਤਾਰਾਂ ਜ਼ਿਲ੍ਹਿਆਂ ਅੰਮ੍ਰਿਤਸਰ, ਤਰਨਤਾਰਨ, ਫਿਰੋਜ਼ਪੁਰ, ਲੁਧਿਆਣਾ, ਮੋਗਾ, ਕਪੂਰਥਲਾ, ਜਲੰਧਰ, ਫਾਜ਼ਿਲਕਾ, ਮੁਕਤਸਰ, ਫਰੀਦਕੋਟ, ਬਠਿੰਡਾ, ਬਰਨਾਲਾ, ਐਸਏਐਸ ਨਗਰ, ਫਤਿਹਗੜ੍ਹ ਸਾਹਿਬ, ਸੰਗਰੂਰ, ਮਾਨਸਾ ਤੇ ਪਟਿਆਲਾ ਵਿੱਚ ਔਰੇਂਜ ਅਲਰਟ ਜਾਰੀ ਕੀਤਾ ਗਿਆ ਹੈ। ਇਸ ਤੋਂ ਇਲਾਵਾ ਬਾਕੀ ਸਾਰੇ ਛੇ ਜ਼ਿਲ੍ਹਿਆਂ ਵਿੱਚ ਯੈਲੋ ਅਲਰਟ ਜਾਰੀ ਕੀਤਾ ਗਿਆ ਹੈ। ਦੱਸ ਦੇਈਏ ਕਿ ਮੌਸਮ ਵਿਭਾਗ ਮੁਤਾਬਿਕ ਆਉਣ ਵਾਲੇ ਦਿਨਾਂ ਵਿੱਚ ਉੱਤਰੀ ਭਾਰਤ ਵਿੱਚ ਪੱਛਮੀ ਗੜਬੜੀ ਐਕਟਿਵ ਹੋ ਰਹੀ ਹੈ, ਜਿਸ ਕਾਰਨ ਪੰਜਾਬ ਦੇ ਕੁਝ ਹਿੱਸਿਆਂ ਵਿੱਚ ਬੱਦਲ ਛਾਏ ਰਹਿਣ ਅਤੇ ਮੀਂਹ ਪੈਣ ਦੀ ਸੰਭਾਵਨਾ ਜਤਾਈ ਗਈ ਹੈ। ਪੰਜਾਬ ਵਿੱਚ VOTING ਤੋਂ ਪਹਿਲਾਂ ਭਾਰਤ ਦੇ ਸਾਬਕਾ ਪ੍ਰਧਾਨ ਮੰਤਰੀ ਮਨਮੋਹਨ ਸਿੰਘ ਨੇ ਪੰਜਾਬ ਦੇ ਵੋਟਰਾਂ ਨੂੰ ਇੱਕ ਚਿੱਠੀ ਲਿਖੀ ਹੈ। ਉਹਨਾਂ ਨੇ ਕਿਹਾ ਕਿ ਭਾਰਤ ਇੱਕ ਨਾਜ਼ੁਕ ਮੋੜ ਤੇ ਖੜ੍ਹਾ ਹੈ। ਇਸ VOTING ਦੇ ਅਖੀਰਲੇ ਪੜਾਅ ਵਿੱਚ ਸਾਡੇ ਕੋਲ ਇੱਕ ਆਖਰੀ ਮੌਕਾ ਹੈ ਕਿ ਲੋਕਤੰਤਰ ਅਤੇ ਸਾਡੇ ਸੰਵਿਧਾਨ ਨੂੰ ਇੱਕ ਤਾਨਾਸ਼ਾਹ ਰਾਜ ਤੋਂ ਬਚਾਇਆ ਜਾ ਸਕੇ। ਪੰਜਾਬ ਅਤੇ ਪੰਜਾਬੀ ਬਹਾਦਰ ਹਨ। ਅਸੀਂ ਆਪਣੇ ਬਲੀਦਾਨੀ ਸੁਭਾਅ ਲਈ ਜਾਣੇ ਜਾਂਦੇ ਹਾਂ। ਸਾਡੇ ਵਿੱਚ ਲੋਕਤਾਂਤਰਿਕ ਏਕਤਾ ਸਿਧਾਂਤਾਂ ਦਾ ਪ੍ਰਬਲ ਵਿਸ਼ਵਾਸ ਹੈ, ਜੋ ਏਕਤਾ, ਸਦਭਾਵਨਾ ਅਤੇ ਭਾਈਚਾਰੇ ਨੂੰ ਸੁਰੱਖਿਅਤ ਰੱਖ ਸਕਦਾ ਹੈ। ਪਿਛਲੇ ਦਸ ਸਾਲਾਂ ਵਿੱਚ ਭਾਜਪਾ ਸਰਕਾਰ ਨੇ ਪੰਜਾਬ, ਪੰਜਾਬੀਆਂ ਅਤੇ ਪੰਜਾਬੀਅਤ ਨੂੰ ਬਦਨਾਮ ਕਰਨ ਵਿੱਚ ਕੋਈ ਕਸਰ ਨਹੀਂ ਛੱਡੀ। ਸੱਤ ਸੌ ਪੰਜਾਹ ਕਿਸਾਨ, ਜਿਨ੍ਹਾਂ ਵਿੱਚੋਂ ਬਹੁਤੇ ਪੰਜਾਬ ਦੇ ਸਨ, ਦਿੱਲੀ ਦੇ ਬਾਰਡਰਾਂ ਤੇ ਮਹੀਨਿਆਂ ਤੱਕ ਇੰਤਜ਼ਾਰ ਕਰਦੇ ਰਹੇ ਅਤੇ ਸ਼ਹੀਦ ਹੋ ਗਏ। ਪ੍ਰਧਾਨ ਮੰਤਰੀ ਨੇ ਸਾਡੇ ਕਿਸਾਨਾਂ ਨੂੰ ਅੰਦੋਲਨਜੀਵੀ ਅਤੇ ਪਰਜੀਵੀ ਕਿਹਾ। ਉਹਨਾਂ ਦੀ ਕੇਵਲ ਇੱਕ ਮੰਗ ਸੀ ਕਿ ਤਿੰਨ ਖੇਤੀ ਕਾਨੂੰਨਾਂ ਨੂੰ ਰੱਦ ਕੀਤਾ ਜਾਵੇ, ਜੋ ਉਹਨਾਂ ਨਾਲ ਬਿਨਾਂ ਸਲਾਹ ਮਸ਼ਵਰਾ ਦੇ ਲਾਏ ਗਏ ਸਨ।
ਇੱਕ ਅਖਬਾਰ ਹੈ ਜਿਹੜਾ ਵਿਕ ਕੇ ਛਪਦਾ, ਜਲੰਧਰੋਂ ਵਿਕ ਕੇ ਛਪਦਾ, ਉਹ ਕੀ ਲਿਖਦਾ ਹੈ? ਕਿ ਸਾਵਧਾਨ ਹੋ ਜਾਓ, ਸਰਕਾਰ ਪੈਂਤੀ ਲੱਖ ਗਰੀਬਾਂ ਦੇ ਦਲਿਤਾਂ ਦੇ ਕਾਰਡ ਕੱਟੂਗੀ। ਉਹ ਭਰਾਵੋ, ਅਸੀਂ ਤਾਂ ਕਾਰਡ ਵਧਾਉਣੇ ਨੇ, ਅਸੀਂ ਤਾਂ ਨਵੀਂ ਕਣਕ ਦੇਣੀ ਹੈ। ਜਿਹੜੀ ਕਣਕ ਮੇਰੇ ਘਰੇ ਆਉਂਦੀ ਹੈ ਉਹੀ ਗਰੀਬ ਦੇ ਘਰੇ ਜਾਊਗੀ, ਕੋਈ ਸੁਸਰੀ ਵਾਲੀ ਕਣਕ ਨਹੀਂ। ਕੋਈ ਕਾਰਡ ਨਹੀਂ ਕੱਟਿਆ ਜਾਊਗਾ ਕੋਈ, ਬਲਕਿ ਜਿਨ੍ਹਾਂ ਦੇ ਕਾਰਡ ਹੈ ਨਹੀਂ ਉਹਨਾਂ ਨੂੰ ਬਿਨਾਂ ਕਾਰਡ ਤੋਂ ਵੀ ਅਸੀਂ ਉਹਨਾਂ ਦੇ ਪੰਜਾਬ ਦੀ ਧਰਤੀ ਤੇ ਕੋਈ ਭੁੱਖਾ ਸੌਂ ਜੇ, ਇਹ ਕਿਵੇਂ ਹੋ ਸਕਦਾ? ਪੰਜਾਬ ਦੀ ਧਰਤੀ ਪੂਰੇ ਦੇਸ਼ ਨੂੰ ਰੋਟੀ ਖਵਾਉਂਦੀ ਹੈ, ਪੇਟ ਭਰਦੀ ਹੈ। ਕਾਰਨ ਕੀ ਹੈ? ਉਹਨਾਂ ਦਾ ਜਿਹੜਾ ਮਾਲਕ ਹੈ ਅਖਬਾਰ ਦਾ, ਉਹ ਸ਼ਹੀਦਾਂ ਦੇ ਕੱਫਣਾਂ ਚੋਂ ਪੈਸੇ ਖਾ ਗਿਆ, ਉਹਦੀ ਜਾਂਚ ਜਾਰੀ ਹੈ। ਬਸ ਆਹ ਦੇਖਦਾ, ਇਹ ਸਾਰਿਆਂ ਨੂੰ ਦੱਸਿਓ, ਇਹੋ ਜਿਹੀਆਂ ਅਫਵਾਹਾਂ ਦੇ ਪਿੱਛੇ ਨਹੀਂ ਲੱਗਣਾ। ਸਾਲ ਡੇਢ ਸਾਲ ਹੋ ਗਿਆ ਆਪਣੇ ਵਿਰੁੱਧ ਲਿਖਦੇ ਨੂੰ, ਆਪਾਂ ਨੇ ਕੋਈ ਪੰਜਾਬ ਦੇ ਵਿਰੁੱਧ ਕੋਈ ਕੰਮ ਕੀਤਾ? ਕੋਈ ਇੱਕ ਰੁਪਈਏ ਦੀ ਮੇਰੇ ਤੇ ਜਾਂ ਅਰਵਿੰਦ ਕੇਜਰੀਵਾਲ ਦੇ ਕੋਈ ਇਲਜ਼ਾਮ ਲਾ ਦਿਓ ਨਾ। ਅਸੀਂ ਕੰਮ ਕਰਦੇ ਹਾਂ ਸਕੂਲਾਂ ਦੇ, ਅਸੀਂ ਕੰਮ ਕਰਦੇ ਹਾਂ ਹਸਪਤਾਲਾਂ ਦੇ, ਬਿਜਲੀਆਂ ਦੇ, ਥਰਮਲ ਪਲਾਂਟ ਨਵੇਂ ਖਰੀਦ ਲਏ। ਸੋ ਵੀਰੋ, ਏਕਾ ਰੱਖਿਓ। ਆ ਇੱਕ ਦੋ ਦਿਨਾਂ ਦੇ ਵਿੱਚ ਇੱਕ ਇਹੋ ਜਿਹੀਆਂ ਭੜਕਾਊ ਖਬਰਾਂ ਛਾਪਣਗੇ। ਮੈਨੂੰ ਪਤਾ ਲੱਗਿਆ ਕਿ ਤੁਹਾਨੂੰ ਪੈਸੇ ਵੰਡਣਗੇ। ਜੇ ਪੈਸੇ ਪੂਸੇ ਲੈ ਕੇ ਆਏ, ਮੇਰੀ ਹੱਥ ਬੰਨ੍ਹ ਕੇ ਬੇਨਤੀ ਹੈ, ਲੱਛਮੀ ਮੋੜੀ ਦੀ ਨਹੀਂ ਹੁੰਦੀ, ਮਨਾ ਨਾ ਕਰਿਓ। ਔਰ ਐਂ ਕਰ ਦਿਓ ਵੀ ਵੀ ਹਾਂ, ਤੇ ਇੱਕ ਤਰੀਕ ਨੂੰ ਕਰ ਦਿਓ ਵੀ ਜਿਹੜੇ ਜਿਹੜੇ ਸਮਝ ਗਏ ਉਹ ਤਾੜੀ ਮਾਰ ਦੋ, ਬਾਕੀਆਂ ਨੂੰ ਮਾਫ ਹੈ। ਸਮਝ ਗਏ, ਬਹੁਤ ਸਮਝਦਾਰ ਇਲਾਕਾ ਹੈ, ਬਹੁਤ ਸਮਝਦਾਰ ਇਲਾਕਾ ਹੈ।
ਇਹ ਕਹਿੰਦਾ ਮਜੀਠੀਏ ਨੂੰ ਕਿ ਤੇਰੇ ਤੇ ਪਰਚਾ ਦਊਂ। ਉਹ ਭਗਵੰਤਾ, ਮੇਰੀ ਗੱਲ ਸੁਣ ਲੈ ਟਿਕਾ ਕੇ, ਮੈਂ ਛੇ ਮਹੀਨੇ ਪਹਿਲਾਂ ਅੰਦਰ ਲਾ ਕੇ ਆਇਆ ਔਰ ਇਹ ਸ਼ਹੀਦਾਂ ਦੀ ਧਰਤੀ ਆ, ਇਹ ਜੋਰਾਵਰਾਂ ਦੀ ਧਰਤੀ ਆ। ਜਾਂ ਤੈਨੂੰ ਚੈਲੰਜ ਦੇ ਕੇ ਚੱਲਿਆ, ਪੁੱਠੀ ਗਿਣਤੀ ਤੇਰੀ ਸ਼ੁਰੂ ਆ। ਜਿਹੜਾ ਮਜੀਠੀਏ ਤੇ ਪਰਚਾ ਦੇਣਾ ਦੇ ਦੀਂ, ਜਿੱਦਣ ਮਜੀਠੇ ਦਾ ਹੱਥ ਤੇਰੀ ਗੀਚੀ ਨੂੰ ਪੈ ਗਿਆ ਨਾ,
ਬੋਲੇ ਸੋ ਨਿਹਾਲ।
ਉਹ ਚੀਕਾਂ ਕਢਾਊ ਤੇਰੀਆਂ, ਉਹ ਚੀਕਾਂ।
ਸਰਦਾਰ ਬਿਕਰਮਜੀਤ ਸਿੰਘ ਮਜੀਠੀਆ, ਸਰਦਾਰ ਬਿਕਰਮਜੀਤ ਸਿੰਘ ਮਜੀਠੀਆ, ਸ਼੍ਰੋਮਣੀ ਅਕਾਲੀ ਦਲ।
ਸਾਧ ਸੰਗਤ ਜੀ, ਮੇਰਾ ਉਸ ਬੰਦੇ ਨਾਲ ਕੋਈ ਲਿਹਾਜ਼ ਨਹੀਂ ਜੇ ਇਸ ਕੈਬਨਿਟ ਦੇ ਵਜ਼ੀਰ ਕਟਾਰੂ ਚੱਕ ਤੇ ਬਲਕਾਰ ਸਿੰਘ ਵਰਗੇ ਹੋਣ। ਮੇਰਾ ਉਸ ਬੰਦੇ ਨਾਲ ਕੋਈ ਲਿਹਾਜ਼ ਨਹੀਂ ਜਿੱਥੇ ਲਾਲਜੀਤ ਭੁੱਲਰ ਵਰਗੇ ਰਾਮਗੜੀਆ ਭਾਈਚਾਰੇ ਤੇ ਸੁਨਿਆਰੇ ਭਾਈਚਾਰੇ ਨੂੰ ਗਾਲਾਂ ਕੱਢਣ। ਮੇਰਾ ਉਸ ਕੈਬਨਿਟ ਨਾਲ, ਉਸ ਸਰਕਾਰ ਨਾਲ ਕੋਈ ਲਿਹਾਜ਼ ਨਹੀਂ ਜਿੱਥੇ ਸਿੱਧੂ ਮੂਸੇਵਾਲੇ ਦਾ ਕਤਲ ਦਾ ਅੱਜ ਤੱਕ ਇਨਸਾਫ ਨਾ ਮਿਲਿਆ ਹੋਵੇ, ਜਿੱਥੇ ਨੰਗਲ ਅੰਬੀਆਂ ਵਰਗਿਆਂ ਦਾ ਕਤਲ ਹੋ ਜੇ, ਉਹਨਾਂ ਦੀਆਂ ਸਿਕਿਉਰਟੀਆਂ ਘਟਾਤੀਆਂ ਜਾਣ ਤੇ ਇਹ ਜਿਨ੍ਹਾਂ ਨੂੰ ਆਪਦੇ ਆਪਦਿਆਂ ਤੋਂ ਨਹੀਂ ਖਤਰਾ, ਉਹਨਾਂ ਨੂੰ ਹਜ਼ਾਰ ਹਜ਼ਾਰ ਗਨਮੈਨ ਲਈ ਫਿਰਦੇ ਆ। ਬਾਦਲ ਸਾਹਿਬ, ਗੁਰੂ ਕਿਰਪਾ ਕਰੇ ਕਿ ਇਹ ਮੌਕਾ ਸਰਕਾਰ ਬਣਾਉਣ ਦਾ ਤੁਹਾਨੂੰ ਦੇਣ ਲੋਕ। ਅੱਜ ਮੈਂ ਅਪੀਲ ਕਰਦਾ, ਸਿੱਧੂ ਮੂਸੇਵਾਲੇ ਦੀ ਸਿਕਿਉਰਿਟੀ ਵਿਡਰਾਅ ਕਰਨ ਵਾਲੇ, ਉਹਦੀ ਖਬਰ ਜਨਤਕ ਕਰਨ ਵਾਲੇ, ਸੰਦੀਪ ਨੰਗਲ ਅਲੀਆ ਲੰਬੀਆਂ ਨੂੰ ਮਰਵਾਉਣ ਵਾਲੇ bhagwant mann ਤੇ ਪਹਿਲਾ ਪਰਚਾ ਇਹ ਤੁਸੀਂ ਦਿਓਗੇ। ਔਰ ਜੇ ਸਹਿਮਤ ਹੋ ਛੱਡੋ ਜਕਾਰਾ।
ਬੋਲੇ ਸੋ ਨਿਹਾਲ।
ਇਹ ਲੜਾਈ ਆਰ ਪਾਰ ਦੀ ਹੋਊ ਔਰ ਮੈਂ ਤੁਹਾਨੂੰ ਇਹ ਵਿਸ਼ਵਾਸ ਦਵਾਉਣਾ, ਅੱਜ ਜੁਗਨੂ ਨੂੰ ਵੱਟੋ ਵੱਟ ਤਾਂ ਮੈਂ ਭਜਾਊ। ਜੁਗਨੂ ਆ, ਤੈਨੂੰ ਕਹਿ ਕੇ ਚੱਲਿਆ, ਮੋਛਾਂ ਨੂੰ ਵੱਟ ਦੇ ਕੇ ਚੱਲਿਆ, ਲਾ ਲਾ ਜ਼ੋਰ ਜਿੱਥੇ ਲੱਗਦਾ ਤੇਰਾ। ਸਰਕਾਰ ਤੇਰੀ, ਪ੍ਰਸ਼ਾਸਨ ਤੇਰਾ, ਮਗਰ ਯਾਦ ਰੱਖੀ ਜਿੱਦਣ ਮਜੀਠੇ ਨੇ ਧੱਕਿਆ ਨਾ, ਫਿਰ ਲੱਭਿਆ ਤੇ ਵੀ ਨਹੀਂ ਲੱਭਣਾ ਤੂੰ। ਇਹਨੂੰ ਮੈਂ ਪਹਿਲਾਂ ਵੀ ਇੱਕ ਵਾਰੀ ਸ਼ਰਾਬ ਪੀਤੇ ਟੋਲ ਪਲਾਜ਼ੇ 'ਚ ਲੜ ਪਿਆ ਸੀ, ਉਦੋਂ ਮੈਂ ਛਡਾਇਆ ਸੀ। ਜੁਗਨੂ ਥੋੜਾ ਹਿੱਲ ਗਿਆ, ਇਹ ਆਪਦੇ ਆਪ ਤੋਂ ਹੰਕਾਰੀ ਹੋ ਗਿਆ। ਇਹਦੀ ਹੰਕਾਰ ਟਿਕਾਣੇ ਲਾਓ, ਆਪ ਦੀ ਆਵਾਜ਼ ਦਿੱਲੀ ਪਹੁੰਚਾਓ।
ਮੈਨੂੰ ਅੱਜ ਇੱਕ ਫਿਲਮਾਂ ਦੇ ਪ੍ਰੋਡਿਊਸਰ ਦਾ ਟੈਲੀਫੋਨ ਆਇਆ, ਕਹਿੰਦਾ ਜਿੱਦਣ ਦੀ ਇਹ ਆਮ ਆਦਮੀ ਪਾਰਟੀ ਆਈ, ਸਾਡੀਆਂ ਫਿਲਮਾਂ ਫੇਲ ਹੋਈ ਜਾਂਦੀਆਂ। ਉਹ ਮੈਂ ਕਿਹਾ ਤੁਹਾਡੀ ਫਿਲਮ ਕਾਹਦੇ ਫੇਲ ਹੋ ਜਾਂਦੀ ਹੈ? ਕਹਿੰਦਾ ਜਦ ਸਾਡੀ ਫਿਲਮ ਆਉਂਦੀ, ਨਾਲ ਨਾਲ ਆਮ ਆਦਮੀ ਵਾਲੇ ਦੀ ਕਿਸੇ ਦੀ ਫਿਲਮ ਆ ਜਾਂਦੀ, ਸਾਡੀ ਫਿਲਮ ਫੇਲ ਹੋ ਜਾਂਦੀ।
ਆ ਹੁਣ ਬਲਕਾਰ ਦੀ ਆਈ ਵੀ ਹੈ, ਸਾਰੀ ਜਿਹੜੀਆਂ ਪਿਕਚਰ ਲੱਗੀਆਂ ਨੇ ਸਾਰੀਆਂ ਫੇਰ ਇਹਦੇ ਵਾਲੀ ਚੱਲਦੀ। ਅਜਿਹੇ ਮਾੜੇ ਬੰਦਿਆਂ ਤੋਂ ਬਚਣ ਦੀ ਲੋੜ ਹੈ ਜਲੰਧਰ ਵਾਲਿਓ। ਚੰਗੇ ਸੁੱਚੇ ਸੁੱਚੇ ਕਿਰਦਾਰ ਵਾਲਿਆਂ ਨੂੰ ਅੱਗੇ ਲੈ ਕੇ ਆਓ। ਚੰਗੇ ਲੋਕਾਂ ਨੂੰ ਜਿਹੜੇ ਦੜਾ ਸੱਟਾ ਚਲਾਉਂਦੇ, ਜਿਨ੍ਹਾਂ ਨੇ ਨਸ਼ਾ ਫੈਲਾਇਆ, ਜਿਹੜੇ ਪਹਿਲਾਂ ਅਕਾਲੀ ਦਲ ਵਿੱਚ ਸੀ, ਫਿਰ ਆਮ ਆਦਮੀ ਚ ਆ ਗਏ, ਫਿਰ ਕਾਂਗਰਸ ਚ ਆ ਗਏ, ਕੋਈ ਬੀਜੇਪੀ ਚਲੇ ਗਿਆ। ਸਾਈਕਲ ਦਾ ਵੀ ਸਟੈਂਡ ਹੁੰਦਾ, ਇਹਨਾਂ ਲੋਕਾਂ ਦਾ ਕੋਈ ਸਟੈਂਡ ਨਹੀਂ, ਚਾਹੇ ਉਹ ਰਿੰਕੂ ਹੈ ਚਾਹੇ ਟੀਨੂ ਹੈ। ਕਹਿੰਦੇ ਪਹਿਲਾਂ ਰਿੰਕੂ ਟੀਨੂ ਨੇ ਜੱਟ ਕਰ ਲਿਆ, ਫੇਰ ਕਰ ਲਿਆ ਦਰਜੀ। ਅੱਜ ਕੱਲ੍ਹ ਦੋਹੇ ਮੀਰ ਜਾਦੇ ਨਾਲ, ਕੱਲ੍ਹ ਨੂੰ ਦੋਨਾਂ ਦੀ ਮਰਜ਼ੀ ਪੰਜ ਵੀ ਵੱਜਣ ਵਾਲੇ ਆ। ਇਹਨਾਂ ਨੇ ਟਿਕਣਾ ਨਹੀਂ ਹੈ ਕਿਤੇ। ਤੁਸੀਂ ਇਹਨਾਂ ਤੇ ਵਿਸ਼ਵਾਸ ਨਹੀਂ ਕਰ ਸਕਦੇ। ਇਹਨਾਂ ਨੇ ਸਾਡਾ ਸੱਭਿਆਚਾਰ ਗੰਦਲਾ ਕਰਤਾ, ਇਹ ਸਾਨੂੰ ਬਦਨਾਮ ਕਰ ਰਹੇ ਇੱਥੇ। ਬਾਰ-ਬਾਰ ਘਰ ਟੱਪ ਕੇ ਦੂਸਰੇ ਘਰ, ਤੀਸਰੇ ਘਰ, ਚੌਥੇ ਘਰ, ਲੋਕ ਸਮਝਦੇ ਕਿ ਜਲੰਧਰ ਵਾਲੇ ਇਸ ਤਰ੍ਹਾਂ ਦੇ ਹੀ ਹੈ। ਸੋ ਮੈਂ ਆਪਾਂ ਉੱਥੇ ਤੱਕ ਚੱਲੀਏ, ਪੰਜ ਵਜਣ ਵਾਲੇ ਆ। ਬਹੁਤ ਵੱਡਾ ਸ਼ੋਰੂਮ ਰੋਡ ਸ਼ੋਅ ਤੁਸੀਂ ਕੀਤਾ, ਮੈਂ ਸਾਰਿਆਂ ਦਾ ਬਹੁਤ ਬਹੁਤ ਫੇਰ ਧੰਨਵਾਦ ਕਰਦਾ। ਇੱਕ ਗੱਲ ਜ਼ਰੂਰ ਕਰਿਓ, ਇੱਕ ਗੱਲ ਮੈਂ ਬੇਨਤੀ ਕਰਦਾ ਕਿ ਐ ਨਾ ਹੋਵੇ ਮੇਲਾ ਮੇਲਾ ਕਰਦੇ ਰਹੇ, ਮੇਲੇ ਵਾਲੇ ਦਿਨ ਘਰੇ ਰਹੇ। ਵੋਟਾਂ ਜ਼ਰੂਰ ਪਾਉਣ ਜਾਇਓ। ਤੁਹਾਡੀਆਂ ਵੋਟਾਂ ਦੇ ਨਾਲ ਆਪਣੀ ਲੀਡ ਵਧਣੀ ਹੈ, ਤੁਹਾਡੀਆਂ ਵੋਟਾਂ ਦੇ ਨਾਲ ਆਪਾਂ ਨੇ ਜਿੱਤਣਾ।
ਵਾਅਦਾ ਕੀਤਾ ਸੀ ਪਹਿਲਾਂ ਪੁਰਾਣੀ ਪੈਨਸ਼ਨ ਸਕੀਮ ਦਾ, ਤੇ ਉਹ ਕਦੋਂ ਪੂਰਾ ਹੋਊਗਾ?
ਹਾਂਜੀ, ਉਹ ਸੀਐਮ ਸਾਹਿਬ ਨਾਲ ਇੱਕ ਦਿਨ ਆਪਣੇ ਆਏ ਵੀ ਸੀ ਯੂਨੀਅਨ ਵਾਲੇ, ਗੱਲ ਹੋਈ ਸੀ। ਤਕਰੀਬਨ ਹੋਇਆ ਪਿਆ ਇੱਕ ਵੀਹ ਹਜ਼ਾਰ ਕਰੋੜ ਰੁਪਈਆ ਆਪਣਾ ਉਹਨਾਂ ਨੇ ਸ਼ੇਰਾਂ ਸ਼ੂਰਾਂ ਚਲਾਇਆ ਮਾਨ ਸਾਹਿਬ ਦੇ ਸੀ, ਉਹ ਨਿਕਲਿਆ ਵੀ ਨਾਲੇ ਤਾਂ ਤੁਹਾਡਾ ਉਹ ਜੇ ਇਹ ਤਾਂ ਪੈਨਸ਼ਨ ਪੈਨਸ਼ਨ ਦੇ ਕੇ ਪੈਨਸ਼ਨ ਲੈਣੀ ਹੁੰਦੀ ਆ, ਕੋਈ ਨਹੀਂ ਮਿਲ ਜਾਣੀ ਆ, ਵਾਅਦਾ ਪੂਰਾ ਕਰਾਂਗੇ।
ਇੱਕ ਸਰਕਾਰ ਨੇ, ਇੱਕ ਮਿੰਟ, ਇੱਕ ਸਕਿੰਟ ਜੀ ਬਸ।
ਅੱਛਾ, ਰਹਿ ਗਿਆ।
ਇੱਕ ਸਰਕਾਰ ਨੇ ਨਾ ਗੋਇੰਦਵਾਲ ਥਰਮਲ ਵਾਲਾ ਖਰੀਦਿਆ ਦਾ ਹੈਗਾ, ਉੱਥੇ ਵੀ ਮੁਲਾਜ਼ਮ ਸਰਕਾਰੀ ਭਰਤੀ ਕੀਤਾ ਅਜੇ ਤੱਕ?
ਦੇਖੋ ਜੀ, ਅਜੇ ਤੱਕ ਖਰੀਦਿਆ, ਉਹਨੂੰ ਸਾਰਾ ਦਾ ਮੇਨਟੇਨੈਂਸ ਕਰਨਾ ਤਾਂ ਖੜਾ ਵਿਆ ਬੰਦ ਸੀਗਾ, ਉਹਨੂੰ ਚਲਾਵਾਂਗੇ, ਉਹਦੇ ਵਿੱਚ ਮੁਲਾਜ਼ਮ ਵੀ ਭਰਤੀ ਕਰਾਂਗੇ, ਬਿਜਲੀ ਬੋਰਡ ਦੇ ਮੁਲਾਜ਼ਮ ਵੀ ਭਰਤੀ ਹੋਣਗੇ, ਇਕੱਲੇ ਥਰਮਲ ਵਾਸਤੇ ਨਹੀਂ ਹੋਣਗੇ। ਉਸੇ ਐਸਐਸ ਬੋਰਡ ਰਾਹੀਂ ਜਿਵੇਂ ਆਪਾਂ ਪਹਿਲਾਂ ਭਰਤੀ ਕਰਦੇ ਹੁੰਦੇ ਆ ਜਾਂ ਵੱਡੇ ਅਫਸਰਾਂ ਦੀ ਪਬਲਿਕ ਸਰਵਿਸ ਕਮਿਸ਼ਨ ਰਾਹੀਂ ਹੋਊਗੀ ਜ਼ਰੂਰ।
ਵੇਖੋ, ਅਨਫੋਰਚੂਨੇਟ ਹੈ ਕਿ ਜਿਹੜੇ ਲੋਕ ਮਾਰਗਦਰਸ਼ਨ ਦੇਣ ਵਾਲੇ ਨੇ, ਜਿਨ੍ਹਾਂ ਨੂੰ ਯੂਥ ਲੁੱਕ ਅਪ ਕਰਦਾ, ਆਈਕਨਸ ਮੰਨਦਾ, ਚੀਫ ਮਿਨਿਸਟਰਸ, ਮਿਨਿਸਟਰਸ ਦੇ, ਉਹਨਾਂ ਦੇ ਅਸ਼ਲੀਲ ਵੀਡੀਓਜ਼ ਆਣਾ, ਮੇਰਾ ਖਿਆਲ ਉਹਨਾਂ ਮੰਤਰੀਆਂ ਨੂੰ ਖੁਦ ਸ਼ਰਮ ਹੋ ਕੇ ਹੁਣ ਤੱਕ he should have quit, public life he quit ਕਰ ਦੇਣੀ ਚਾਹੀਦੀ ਸੀ। ਤੇ ਉਸ ਚੀਫ ਮਿਨਿਸਟਰ ਨੂੰ ਜਿਹਦੇ ਮੰਤਰੀਆਂ ਦੇ ਇਹੋ ਜਿਹੇ ਵੀਡੀਓਜ਼ ਆਉਂਦੇ ਨੇ, he should have taken immediate action. But ਮੈਂ ਹੁਣ ਵੇਖ ਲਿਆ ਕਿ ਹੁਣ bhagwant mann ਨੇ ਤੇ ਆਪ ਨੇ ਕਮਾਣੀ ਬਣਾ ਲਿਆ ਕਿ ਕੁਝ ਹੁੰਦਾ ਫਿਰ ਆਪਾਂ ਟਾਈਮ ਕੱਢੀਏ, ਦੋਹਰੀ ਵਾਰ ਤੇ ਕਿਸੇ ਸਾਨੂੰ ਲੈ ਕੇ ਨਹੀਂ ਆਉਣਾ। ਚਲ ਹੁਣ ਛੇ ਛੇ ਤੇ ਮੋਦੀ ਸਾਹਿਬ ਲੰਮੀ ਯਾਤਰਾ ਤੇ ਗੁਫਾ ਚੱਲੇ ਨੇ। ਮੇਰਾ ਖਿਆਲ ਇਹਨਾਂ ਦੇ ਚੀਫ ਮਿਨਿਸਟਰ ਸਾਹਿਬ ਨੂੰ ਸਾਰਿਆਂ ਦੇ ਪ੍ਰੋਗਰਾਮ ਪਤਾ ਕਿ ਮੋਦੀ ਸਾਹਿਬ ਪੱਕੇ ਤੌਰ ਇੱਕ ਗੁਫਾ 'ਚ ਚੱਲੇ ਨੇ, ਕੋਈ ਜੇਲ੍ਹ 'ਚ ਚੱਲਿਆ, ਕੋਈ ਵਿਦੇਸ਼ ਚੱਲਿਆ। ਇਹਨਾਂ ਨੂੰ ਮੈਂ ਪੁੱਛਣਾ ਚਾਹੁੰਦਾ ਕਿ ਕੀ ਇਹ ਉਹਨਾਂ ਦੇ ਇਹ ਉਹਨਾਂ ਦੇ ਉਹ ਉਹ ਪ੍ਰੋਟੋਕਾਲ ਨੂੰ ਵੇਖਦੇ ਨੇ ਸਾਰੇ ਲੀਡਰਾਂ ਨੂੰ? ਸੋ ਉਹਨਾਂ ਨੂੰ ਹਮੇਸ਼ਾ ਮੈਚੁਰਿਟੀ ਨਾਲ ਗੱਲ ਕਰਨੀ ਚਾਹੀਦੀ, ਇਮੈਚੁਰ ਗੱਲਾਂ ਦਾ ਜਿਹੜੀ ਸ਼ੋਭਾ ਦਿੰਦੀ। ਵੇਖੋ, ਫਰਸਟ ਟਾਈਮ ਚੀਫ ਮਿਨਿਸਟਰ, ਉਹਨਾਂ ਨੂੰ ਮੈਚੁਰਿਟੀ ਨਾਲ ਗੱਲ ਕਰਨੀ ਚਾਹੀਦੀ ਹੈ। ਆਪੋਜੀਸ਼ਨ ਦੇ ਵੀ ਲੀਡਰਸ ਦਾ ਇੱਜ਼ਤ ਕਰਨਾ ਚਾਹੀਦਾ। ਜੇ ਤੁਸੀਂ ਆਪਣੀ ਲੀਡਰਸ਼ਿਪ ਦੀ ਇੱਜ਼ਤ ਚਾਹੁੰਦੇ ਹੋ ਤੇ ਦੂਸਰਿਆਂ ਦੀ ਵੀ ਇੱਜ਼ਤ ਕਰਨਾ ਸਿੱਖੋ।
ਚਾਰ ਤਰੀਕ ਦਾ ਰਿਜ਼ਲਟ ਕੀ ਹੋਏਗਾ ਸਰ?
ਅੱਛਾ, ਬੀਜੇ ਬੀਜੇਪੀ ਬਾਜਵਾ ਸਾਹਿਬ, ਬੀਜੇਪੀ ਕਹਿੰਦੀ ਹੈਗੀ ਹੈ ਕਿ
ਚਾਰ ਤਰੀਕ ਦਾ ਰਿਜ਼ਲਟ ਕੀ ਹੋਏਗਾ?
ਕਾਂਗਰਸ ਜਿੱਤ ਰਹੀ ਸਾਰੇ ਹਿੰਦੁਸਤਾਨ 'ਚ।
ਬੀਜੇਪੀ ਕਹਿ ਰਹੀ ਹੈ ਕਿ ਇੱਕ ਜੂਨ ਨੂੰ ਜੋ ਪੰਜਾਬ ਦੇ ਵਿੱਚ ਹੋਇਆ, ਉਸ ਨੂੰ ਲੈ ਕੇ ਪੰਜਾਬ ਦੇ ਲੋਕ ਸੋਚਣਗੇ ਤੇ ਵੋਟ ਵੀ ਜਿਹੜਾ ਹੈ ਉਹ ਸੋਚ ਸਮਝ ਕੇ ਪਾਉਣਗੇ।
ਬੀਜੇਪੀ ਨੂੰ ਤਾਂ ਪਤਾ ਹੀ ਹੈ ਕਿ ਇੱਕ ਜੂਨ ਨੂੰ ਹੋਣਾ ਕੀ ਇਹਨਾਂ ਨੂੰ। ਉਹਨਾਂ ਨੂੰ ਤੇ ਇਹ ਵੀ ਪਤਾ ਚਾਰ ਜੂਨ ਨੂੰ ਕੀ ਹੋਣਾ, ਤਾਂ ਹੀ ਤੇ ਯਾਤਰਾ ਤੇ ਗੁਫਾ ਵਿੱਚ ਚੱਲੇ ਨੇ ਮੋਦੀ ਸਾਹਿਬ, ਉਹਨਾਂ ਨੂੰ ਪਤਾ ਹੀ ਹੈ ਨਾ। ਸੋ ਇਹਦੇ ਤੋਂ ਸਾਫ਼ ਸੰਕੇਤ ਨੇ, game is over for B J P.
Thank you.